ਉਹ ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮਿੱਤਰੋ ਗੱਲਬਾਤ ਇਦਾਂ ਕਿ ਅੱਜ ਹੈਗੀ ਆ ਲੋਹੜੀ, ਤੇ ਲੋਹੜੀ ਦੀਆਂ ਬਹੁਤ ਬਹੁਤ ਜੀ ਮੁਬਾਰਕਾਂ ਸਾਰਿਆਂ ਨੂੰ। ਤੇ ਅੱਜ ਦਾ ਬਲੌਗ ਸਾਰਾ ਜਿਹੜਾ ਇਹ ਲੋਹੜੀ ਤੇ ਹੀ ਆ, ਤੇ ਦੇਖਿਓ ਮਿੱਤਰੋ ਸਾਰੇ ਜਾਣੇ, ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਤੇ ਕਰਿਓ ਫਿਰ ਇੰਜੋਏ। ਤੇ ਲੋਹੜੀ ਦਾ ਵੀ ਸ਼ਾਮ ਨੂੰ ਇੱਕ ਫੰਕਸ਼ਨ ਹੈਗਾ ਜੀ, ਤੇ ਲੋਹੜੀ ਤੇ ਵੀ ਜਾਣਾ ਅੱਜ, ਤੇ ਬਣੇ ਰਹੋ ਮਿੱਤਰੋ ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਵੀ ਦੇਖਿਓ। ਹਾਂ, ਉੱਚੀ ਉੱਚੀ ਬੋਲੋ।
ਹਾਂਜੀ, ਅੱਜ ਲੋਹੜੀ ਦਾ ਤਿਉਹਾਰ ਆ ਜੀ, ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਾਂ ਹੋਣ ਜੀ। ਤੇ ਸਾਰੇ ਸੰਸਾਰ ਦੇ ਮਾਲਕ ਕਿਰਪਾ ਕਰੇ, ਏਦਾਂ ਹੀ ਖੁਸ਼ੀਆਂ ਵਰਤਾਈ ਰੱਖੇ, ਮਿਹਰ ਭਰੇ ਹੱਥ ਰੱਖੇ।
ਲੋਹੜੀ ਦੀਆਂ ਮੁਬਾਰਕਾਂ ਹੋ ਗਈਆਂ।
ਹੋਰ ਜੀ ਨਾ ਨਾ ਨਹੀਂ, ਕੁਛ ਨਹੀਂ ਕਰਨਾ ਅੱਜ, ਨਹੀਂ ਕੁਛ।
ਨਾਟਕ ਅਸਲੀ ਦੋ ਚਾਰ ਆ ਜਾਓ ਇੱਧਰ ਨੂੰ ਜਰੀਕ। ਓ ਓ ਯਾਰ ਮੰਮੀ ਗਾੜੀ ਕੇ ਨਾਟਕ ਸਾਦੇ ਮੈਂ ਨਾ।
ਮਸ਼ੀਨ ਨੂੰ ਹੱਥ ਨਹੀਂ, ਮਸ਼ੀਨ ਨੂੰ ਹੱਥ ਨਹੀਂ ਲੱਗਦਾ ਹੁੰਦਾ,
ਆਨਸਰ ਹੋ ਗਿਆ ਸੀ ਮਿੱਤਰੋ ਢਿੱਲਾ,
ਇਹ ਤਾਂ ਅੰਦਰ ਨਹੀਂ ਅਜੇ ਖਾਲੀ ਕੀਤਾ ਮੈਂ।
ਤੇ ਮੜਿਆ ਚਾਰ ਕ ਨਾਟਕ ਹੱਸਦਾ ਹੀ ਹੈ, ਟੇਢਾ ਜਿਹਾ ਹੋਇਆ ਜੀ। ਸਾਡੀ ਨਾ ਮਾਤਾ ਨੂੰ ਮਿੱਤਰੋ ਫੁੱਲਾਂ ਦਾ ਬਹੁਤ ਸ਼ੌਂਕ ਆ, ਤੇ ਮਾਤਾ ਸਾਡੀ ਨੇ ਦੇਖੋ ਫੁੱਲ ਲਾਇਓ, ਬਹੁਤ ਸੋਹਣੇ ਫੁੱਲ ਖਿੜੇ ਹੋਆ, ਦੇਖੋ ਤਾਂ ਕਰ। ਇਹ ਮਾਤਾ ਸਾਡੀ ਨੂੰ ਬੜਾ ਸ਼ੌਂਕ ਆ ਫੁੱਲ ਲਾਉਣ ਦਾ, ਦੇਖੋ ਤਾਂ। ਸਭ ਤੋਂ ਵੱਡੀ ਗੱਲ ਨਾ, ਮੈਂ ਉਹਦਾ ਇੱਕ ਗੱਲ ਸੋਚਦਾ ਵੀ ਪਰਮਾਤਮਾ ਨੇ ਫੁੱਲਾਂ 'ਚ ਕਿੱਦਾਂ ਰੰਗ ਭਰਿਆ ਆ। ਆਹ ਚੀਜ਼ ਤੁਸੀਂ ਦੇਖੋ, ਇੱਕ ਇੱਕ ਸਾਈਡ ਫੁੱਲ ਦੇ ਰੰਗ ਕਿੱਦਾਂ ਦਾ ਤੇ ਉਰਲੀ ਸਾਈਡ ਰੰਗ ਕਿੱਦਾਂ ਦਾ, ਕਿੱਦਾਂ ਧਾਰੀਆਂ ਬੰਨੀਆਂ, ਨਾ ਕਿਤੇ ਘੱਟ ਤੇ ਨਾ ਕਿਤੇ ਵੱਧ। ਕਮਾਲ ਦੀ ਕੁਦਰਤ ਆ, ਕਮਾਲ ਦੀ। ਇੱਧਰ ਵੀ ਬਗੀਚਾ ਜਿਹਾ ਬਣਾਇਆ, ਇੱਧਰ ਆਹ ਸਜਾਵਟੀ ਫੁੱਲ ਜਿਹਾ ਲਾਇਆ ਵਾ।
ਉਹ ਕਰ ਗੁਰਮਨ ਪਰ ਤੂੰ ਵਾਲੀ ਬੋਲਣੀ ਗੁਰਮਨੀ ਗੁਰਮਨ ਆ ਤੇ
ਉਹ ਗਾਣਾ ਸੁਣਾ, ਗਾਣਾ ਨਹੀਂ ਸੁਣਾਇਆ,
ਮੈਂ
ਗਾਣਾ ਸੁਣਾ ਮੈਨੂੰ।
ਸੁੰਦਰ ਹੁੰਦਰੀਏ ਓਏ ਤੇਰਾ ਘਰ ਵਿਚਾਰਾ ਓਏ ਲੋਈ ਲੈ ਲਾ।
ਚੱਲ ਗਾਣਾ ਸੁਣਾ ਦੇ ਫਿਰ ਇੱਕ ਵਾਰੀ।
ਚੱਲ ਗਾਣਾ ਸੁਣਾ ਦੇ। ਤੂੰ ਨਾ ਤੂੰ ਤੂੰ
ਚੱਲ ਪੁੱਤ ਸੁਣਾ ਫਿਰ, ਚੱਲ ਤੂੰ ਗਾ ਰਾਜਵੰਸ਼
ਅਵੀ ਅਵੀ ਤੂੰ ਸੁਣਾ ਦੇ।
ਪੁੱਤ ਗਾਣਾ।
ਲੋਹੜੀ ਲੋਹੜੀ ਦੀ ਲੋਹੜੀ, ਕੱਟੇ ਦੀ ਪੂਛ ਮਰੋੜੀ, ਕੱਟਾ ਨਹੀਂ ਟੱਕਰ ਦਾ ਦੇ ਪਟੋਲੇ ਸ਼ੱਕਰ ਦਾ, ਸ਼ੱਕਰ ਤੇਰੀ ਕੌੜੀ, ਗੁੜ ਤੇਰਾ ਮਿੱਠਾ, ਲੋਹੜੀ ਚਿੱਟਾ ਤੇਰਾ ਕੱਟਾ ਲੋਹੜੀ।
ਚਲੋ ਸੁਣਾਓ।
ਹੁਣ ਜੋ ਨਿਆਣਿਆਂ ਨੂੰ ਆ, ਦੂਜੇ ਮੁੰਡਿਆਂ ਨੂੰ।
ਬਾਬੇ ਦੀ ਕਿਰਪਾ ਨਾਲ ਅੱਜ ਲੋਹੜੀ ਆ, ਤੇ ਲੋਹੜੀ ਵਾਲੇ ਦਿਨ ਨਿਕਲ ਪਈ ਆ ਧੁੱਪ। ਧੁੱਪ ਨਿਕਲੀ ਆ ਤੇ ਨਜ਼ਾਰਾ ਆ ਗਿਆ। ਠੰਡ ਬਹੁਤ ਸੀ, ਦੋ ਤਿੰਨ ਦਿਨ ਧੁੱਪ ਨਹੀਂ ਨਿਕਲੀ, ਧੁੰਦ ਪੈਂਦੀ ਰਹੀ। ਠੀਕ ਆ। ਹਾਂਜੀ ਮਹਾਰਾਜ ਕਿੱਦਾਂ ਭਾਜੀ?
ਤੇ ਧੁੱਪ ਨਿਕਲੀ ਆ ਤੇ ਅੱਜ ਲੱਗ ਗਏ ਆ ਨਜ਼ਾਰੇ। ਬਾਂਟੀ ਘੋੜੀਆਂ ਵਾਲੇ ਦਾ ਟਰੈਕਟਰ ਖੜਾ ਹੈ। ਆਵੇ ਮੁੰਡਿਆ, ਕਹਿੰਦੇ ਲੋਹੜੀ ਦੀਆਂ ਮੁਬਾਰਕਾਂ।
ਹਾਂਜੀ ਹਾਂਜੀ, ਤੁਹਾਨੂੰ ਵੱਡੇ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ।
ਮੁਬਾਰਕਾਂ ਹੋ ਗਈਆਂ ਲੋਹੜੀ ਦੀਆਂ। ਠੀਕ ਆ ਜੀ, ਬਹੁਤ ਬਹੁਤ ਮੁਬਾਰਕਾਂ।
ਹਾਂਜੀ।
ਹੋਰ ਨਵੀਂ ਤਾਜੀ ਗੱਲਬਾਤ?
ਬਸ ਠੀਕ ਠਾਕ ਭਾਜੀ। ਠੀਕ ਠਾਕ।
ਅੱਜ ਧੁੱਪ ਨਿਕਲੀ ਆ, ਫਿਰ ਨਜ਼ਾਰਾ ਜਿਹਾ ਆਇਆ ਨਾ, ਨਹੀਂ ਤਾਂ ਧੁੰਦ ਦੇ ਵਿੱਚ ਤਾਂ ਫਿਰ ਬੱਸ ਜੀ ਹੋਈ ਸੀ ਨਾ।
ਆ ਗਿਆ, ਆ ਗਿਆ ਜੀ। ਹਾਂਜੀ ਹਾਂਜੀ।
ਮਿਸਤਰੀ ਲੱਗੇ ਹੋਆ?
ਨਹੀਂ ਨਹੀਂ, ਅੱਜ ਛੁੱਟੀ ਕੀਤੀ ਮਿਸਤਰੀ ਨੇ।
ਛੁੱਟੀ ਕੀਤੀ ਅੱਜ ਲੋਹੜੀ ਕਰਕੇ ਨਾ।
ਹਾਂਜੀ ਹਾਂਜੀ। ਹਾਂਜੀ।
ਕਿਹਾ ਮੈਂ ਸਪੈਸ਼ਲ ਗਿਆ ਸੀ। ਹਾਂਜੀ ਭਾਜੀ, ਕਿੱਦਾਂ ਜੀ?
ਮੰਨੇ ਭਾਜੀ, ਮੁਬਾਰਕਾਂ ਜੀ ਲੋਹੜੀ ਦੀਆਂ ਬਹੁਤ ਬਹੁਤ।
ਬਹੁਤ ਬਹੁਤ ਭਾਈ, ਤੁਹਾਨੂੰ ਬਹੁਤ ਬਹੁਤ ਜ਼ਿਆਦਾ ਦਿਲੋਂ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਮੁਬਾਰਕਾਂ।
ਠੀਕ ਆ ਜੀ, ਹੋਰ ਨਵੀਂ ਤਾਜੀ?
ਸਭ ਚੜ੍ਹਦੀ ਕਲਾ, ਤੁਸੀਂ ਸੁਣਾਓ ਕਿੱਦਾਂ?
ਕੀ ਕੀ ਸੇਵਾ ਪਾਣੀ ਕਰ ਰਹੇ ਸਾਡੀ ਅੱਜ?
ਸੇਵਾ ਪਾਣੀ ਬਸ ਜੋ ਤੁਸੀਂ ਕਹੋ।
ਉਹੀ ਚੀਜ਼ ਖਿਲਾ ਲੈਣੀ ਆ।
ਮੈਂ ਕਿਹਾ ਜੀ ਬਿਲਕੁਲ ਬਿਲਕੁਲ।
ਫਿਲਹਾਲ ਤਾਂ ਉਧਰ ਡੀਜੇ ਤੇ ਜਾਣਾ ਹੈ ਪਾਰਟੀ ਤੇ
ਮੈਂ ਕਿਹਾ ਕੋਈ ਚੱਕਰ ਨਹੀਂ ਭਾਈ, ਤੁਸੀਂ ਲੋਹੜੀ ਖਾ ਕੇ ਆਓ, ਕੋਈ ਚੱਕਰ ਨਹੀਂ ਹੈਗਾ। ਤੁਸੀਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਪੂਰਾ ਪੂਰਾ ਮਾਣ ਸਤਿਕਾਰ ਬਣਦਾ ਦਿੱਤਾ ਦੇਵਾਂਗੇ।
ਜਾਣਾ। ਓ ਮਾਈ ਗੋਡ, ਠੀਕ ਆ ਜੀ।
ਹੋਰ ਸੁਣਾਓ ਕੋਈ ਕੰਮ?
ਕੰਮ ਕਿੱਦਾਂ, ਕਿੱਥੇ ਪਹੁੰਚ ਗਿਆ?
ਪ੍ਰੋਜੈਕਟ ਬਸ ਤੁਸੀਂ ਅੱਧ ਕੁ ਤੇ ਲਾ ਲਓ ਵੀ ਇੱਕ ਮਹੀਨਾ ਹੋਰ ਆ, ਜਨਵਰੀ ਲੱਗ ਜਾਣਾ ਹੈ।
ਓਕੇ,
ਫੈਬਰੂਰੀ ਸੈਕਿੰਡ ਵੀਕ ਚ ਹੁੰਦਾ ਦਿਨ ਕੋਸ਼ਿਸ਼ ਆ ਵੀ ਸਟਾਰਟਅਪ ਕਰ ਦੇਣਾ ਹੈ।
ਬਸ ਵੇ ਆਪਾਂ ਵੀਡੀਓ ਇੱਕ ਪੂਰੀ ਇਹੀ ਕਰਨੀ ਆ।
ਮੈਂ ਕਿਹਾ ਬਿਲਕੁਲ ਬਿਲਕੁਲ।
ਠੀਕ ਆ ਜੀ।
ਗਲੀ ਵਿੱਚ ਗੇੜੇ ਮਾਰਦਾ ਮੇਰੀ ਭਾਬੂ ਝਿੜਕਦੀ ਰਹਿੰਦੀ, ਮਹਿੰਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਤੇਰੇ ਦਮ ਕਾੜਦੇ ਮੈਂ, ਮੇਰੇ ਦਮ ਕਾੜਦੇ ਮੈਂ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਨਦੀ ਕਿਨਾਰੇ ਕੋਇਲ ਬੋਲੇ, ਅੰਬੀਆਂ ਨੂੰ ਪੈ ਗਿਆ ਬੂਰ। ਨਦੀ ਕਿਨਾਰੇ ਕੋਇਲ ਬੋਲੇ, ਅੰਬੀਆਂ ਨੂੰ ਪੈ ਗਿਆ ਬੂਰ। ਲਹਿੰਗਾ ਚੱਕ ਨੀ ਗੋਰੀਏ ਚੱਕ ਦੇ, ਲਹਿੰਗਾ ਚੱਕ ਨੀ ਗੋਰੀਏ ਤੇ ਪੈਂਦੀ ਧੂੜ, ਲਹਿੰਗਾ ਚੱਕ ਨੀ ਗੋਰੀਏ ਤੇ ਪੈਂਦੀ ਧੂੜ। ਹੋ ਗਈ ਹੋਵੇ ਬਾਪੂ ਕੱਲਾ ਬੱਚਾ ਚਾਰਦਾ
ਜਿੱਦਾਂ ਫੋਨ ਤੇ ਪਾਉਣਾ ਉਹਨਾਂ,
ਮੈਂ ਨੱਚਾਂ ਸੂਰਜ ਦੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।
ਜਿੱਦਾਂ ਨੱਚਦਾ ਉਹਨਾਂ ਬੀਬੀ ਦੇ ਨਾਲ। ਮੰਗੜਾ ਪਾ ਲਓ ਮੰਗੜਾ।
ਦੇ ਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਮਹਿੰਦੀ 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 ਗਿੱਧੇ ਵਿੱਚ ਨੱਚਦੀ ਗਿੱਧੇ ਵਿੱਚ ਨੱਚਦੀ, ਤੇਰੇ ਚਮਤਕਾਰ ਦੇ ਪੈਰ, ਤੇਰੇ ਚਮਤਕਾਰ ਦੇ।
ਬਹੁਤ ਨੱਚਦੀ ਆ, ਬਹੁਤ ਜ਼ਿਆਦਾ ਨੱਚਦੀ ਆ, ਨਾਲੇ ਖੁਸ਼ ਹੁੰਦੀ ਆ।
ਕਾਲਾ ਪੈਂਦਾ ਬਾਕੇ ਦੀ ਕੁੜੀਏ, ਅੱਧੀ ਅੱਖ ਦੇ ਕਾਲਾ ਪੈਂਦਾ ਬਾਕੇ ਦੀ ਕੁੜੀਏ। ਚੱਲੀਆਂ ਲਵਾ ਦੇ ਜੇ ਮੈਂ ਤਾਰ ਚੋਣ ਚੱਲੀਆਂ, ਪਾਰਟੀ ਨੂੰ ਚੱਲੀਆਂ ਲਵਾ ਦੇ ਜੇ ਮੈਂ ਤਾਰ ਚੋਣ ਚੱਲੀਆਂ, ਪਾਰਟੀ ਨੂੰ ਚੱਲੀਆਂ ਲਵਾ ਦੇ ਜੇ ਮੈਂ ਤਾਰ ਚੋਣ ਚੱਲੀਆਂ।
ਉਹ ਆ ਗਏ ਆ,
ਆ ਗਏ ਆ ਲੈਵਲ
ਆ ਲੈਵਲ
ਆ ਆ ਲੈਵਲ ਲੋਹੜੀ ਮੰਗਣ ਦਾ ਲੈਵਲ।
ਮੂੰਹ ਲੁਕਾਉਂਦੇ ਬੁੱਢੇ ਹੋ ਗਏ ਸਾਡੇ ਨਿਆਣਿਆਂ ਨੇ ਤੁਰੇ ਆ ਲੋਈ ਵਾਲੇ।
ਆ ਗਏ ਆ। ਯਾਰ ਏਦਾਂ ਥੋੜੀ ਆ ਫੇ ਗੱਲਬਾਤ ਬਣਨੀ ਹੈ ਓਏ।
ਪਰਤ ਦੀ ਜਾ ਪਿਆ ਵੱਡੇ ਬਾਈ ਦਾ ਨਾਲ ਆ, ਵੱਡਾ ਬਾਈ ਦਿੱਲੀ ਦੇ ਜਿਹੜਾ ਗੱਲ ਲੱਗੀ ਸੇਵਾ ਕਰੋ ਗੁਰਾਂ ਦੀ ਤਾੜੀਆਂ
ਮਾਰੂਗਾ ਬਲੂੰਗੜੇ ਸੇਵਾ, ਕਰੋ ਗੁਰਾਂ ਦੀ ਸੇਵਾ।
ਕਿੰਨੇ ਜਾਣੇ? ਪੰਜ ਜਣੇ, ਚਾਰ ਜਣੇ? ਪੰਜ ਜਣੇ।
ਪੰਜ ਪੰਜ ਜਾਣੇ, ਦੋ ਪਿੱਛੇ।
ਭਾਈ ਵੀ ਨਾਲ ਹੀ ਆਪਣੇ।
ਭਾਈ ਵੀ ਨਾਲ ਹੀ।
ਮੈਂ ਵੀ ਨਾਲ ਹੀ ਆ, ਮੈਂ ਵੀ ਇੱਥੇ ਰਲਿਆ ਲੋਹੜੀ ਮੰਗਣ। ਆ ਗਏ ਆ ਲੋਹੜੀ।
ਆ ਆ ਲੈਵਲ।
ਕਿੱਦਾਂ?
ਆ ਆ ਲੈਵਲ ਜੀ।
ਹਾਂ,
ਦੱਸੋ ਤਾਂ ਮਿਲੇ ਨਹੀਂ ਯਾਰ, ਬਹੁਤ ਘੱਟ ਮਿਲੇ ਆ।
ਓਏ ਆ ਮਾਇਆ ਨੂੰ ਉਹ ਪਾਉਂਦੇ ਆ।
ਕਹਿੰਦਾ ਕਿੱਦਾਂ ਕਹਿੰਦਾ ਸੀ ਆ ਆ ਲੈਵਲ ਇਹਦਾ, ਸੱਚੀ ਲੈਵਲ ਇਹ ਹੀ ਆ ਓਏ।
ਭਾਈ ਲੋਹੜੀ ਤੋਂ ਪਹਿਲਾਂ ਪੈਸੇ ਬਣ ਲੈਣ ਪਿੰਡ ਦੇ ਦੇ ਲਿਓ ਨਾ, ਬਹੁਤ ਹੋ ਗਏ ਇਹਨਾਂ
ਦੇਖ ਸਹੀ। ਹੈ
ਜੇਬ ਨਾ ਵੱਢ ਕੇ ਲੈ ਜਾ ਕੋਈ।
ਉਹਦੇ ਕਿੰਨੇ ਨਿਕਲੇ ਉਹਦੇ।
ਤਾਂ ਹੀ ਤਾਂ ਅੰਦਰਲੀ ਜੇਬ ਰੱਖੀ ਆ।
ਇਹ ਤਾਂ ਹੋਰ ਆ।
ਓ
ਇਸ ਮੈਂ ਸਪੈਸ਼ਲ ਸੀਤੀ ਸੀਗੀ।
ਨਹੀਂ ਉਹ ਬਸ ਸਾਨੂੰ ਵੀ ਚਾਹੀਦਾ ਨਾ ਬਰਾਬਰ।
ਲੋਹੜੀ ਵਾਸਤੇ।
ਓਏ ਗੁਰਵੀਰ ਕਿੱਦਾਂ ਦਾ ਲੱਗਦਾ ਇਹਦਾ ਹੱਥ ਖੋਲ ਕੇ ਲੱਗਿਆ ਕਰਨ।
ਦੀਪੇ ਘਰਾਂ ਵੱਲ ਜਦੋਂ ਮੋੜ ਮੋੜਦੇ ਉੱਥੇ ਬੈਠਾ ਹੋਇਆ।
ਭਾਈ ਜਾ, ਤੇਰੀ ਡਿਮਾਂਡ ਆ, ਤੇਰੀ ਡਿਮਾਂਡ ਆ, ਤੈਨੂੰ ਸਾਦਾ ਉਹ।
ਆ ਜਾਣਾ।
ਨਾ ਨਾ ਮੈਂ
ਆ ਜਾ ਲਾਲਾ, ਦੱਸ ਲਿਆ ਹੈਗਾ ਕੋਈ ਹੋਰ?
ਬੜੇ ਦਿਨਾਂ ਦੀ ਸੁੱਖ ਸੀ ਬੜੀ।